Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, good morning.
Good morning. Captain Amarinder Singh ਹੋਰਾਂ ਨੂੰ ਜਿਨ੍ਹਾਂ ਨੇ ਸੰਮਣ ਭੇਜੇ ਸੀ, ਕਹਿੰਦੇ ਉਸ ਅਫਸਰ ਨੂੰ ਕਾਲੇ ਪਾਣੀ ਭੇਜ ਦਿੱਤਾ ਗਿਆ।
ਚੇਨਈ ਭੇਜਤਾ ਜੀ ਉਹਨਾਂ ਨੂੰ, ਜਲੰਧਰ ਦੇ ਨਾਲ ਸੰਬੰਧਿਤ, ਯਾਨੀ ਕਿ ਇੱਥੇ ਡਿਊਟੀ ਸੀ ਤੇ ਹੁਣ ਉਹਨਾਂ ਨੂੰ ਚੱਕ ਕੇ ਚੇਨਈ ਭੇਜਤਾ। ਭੇਜਿਆ ਕਿਉਂ? ਆਪਾਂ ਕੱਲ ਵੀ ਖਬਰ ਸਾਂਝੀ ਕੀਤੀ ਸੀ ਕਿ ਕੈਪਟਨ ਅਮਰਿੰਦਰ ਸਿੰਘ ਤੇ ਇਹਨਾਂ ਦੇ ਪੁੱਤ ਨੂੰ ਸੰਮਨ ਭੇਜੇ ਗਏ ਈਡੀ ਦੇ ਵੱਲੋਂ, ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ, ਕਿ ਬਾਰਾਂ ਤਰੀਕ ਨੂੰ, ਯਾਨੀ ਕਿ ਬਾਰਾਂ ਲੰਘੀ ਬਾਰਾਂ ਨੂੰ ਤੁਸੀਂ ਇੱਥੇ ਦਫ਼ਤਰ ਦੇ ਵਿੱਚ ਆਓ। ਪਰ ਰਣਿੰਦਰ ਸਿੰਘ ਵੀ ਨਹੀਂ ਗਏ ਤੇ ਫਿਰ ਇੱਥੇ ਕੈਪਟਨ ਅਮਰਿੰਦਰ ਸਿੰਘ ਤਾਂ ਨਹੀਂ ਪਹੁੰਚੇ ਕਿਉਂਕਿ ਗੋਡਿਆਂ ਦਾ ਆਪਰੇਸ਼ਨ ਕਰਵਾਇਆ, ਇਹ ਅੱਜ ਵੀ ਹਸਪਤਾਲ ਦੇ ਵਿੱਚ ਹੈ। ਫਿਰ ਖਬਰ ਆਈ ਜੀ ਕਿ ਸ਼ਾਇਦ ਅਗਲੀ ਤਰੀਕ ਪੈ ਜਾਊਗੀ, ਪਰ ਇਹਦੇ ਸਿਆਸੀ ਤੌਰ ਦੇ ਉੱਤੇ ਚਰਚੇ ਕਈ ਪ੍ਰਸੰਗਾਂ ਦੇ ਵਿੱਚ ਹੋਏ। ਕਿਸੇ ਨੇ ਕਿਹਾ ਜੀ ਕਿ ਬੀਜੇਪੀ ਨੇ ਕਾਂਗਰਸ ਦੇ ਵਿੱਚ ਵਾਪਸ ਨਾ ਕੈਪਟਨ ਹੋਰੀ ਚਲੇ ਜਾਣ ਤੇ ਇਸ ਕਰਕੇ ਪਤਾ ਚੱਲਿਆ ਕਿ ਭਾਈ ਆਹ ਦੇਖ ਲਓ ਜੀ ਫਿਲਮ ਦਾ ਟ੍ਰੇਲਰ, ਤੇ ਨਹੀਂ ਤਾਂ ਫਿਰ ਤੁਹਾਡੇ ਮਗਰ ਏਜੰਸੀਆਂ ਪੈ ਜਾਣਗੀਆਂ। ਜਦੋਂ ਇਹ ਇਹੋ ਜਿਹਾ ਮਾਮਲਾ ਬਣ ਗਿਆ ਤੇ ਤੜਕੇ ਖਬਰ ਆ ਗਈ ਕਿ ਈਡੀ ਦਾ ਉਹ ਅਫਸਰ ਜਿਹਦੇ ਵੱਲੋਂ ਰਵੀ ਤਿਵਾੜੀ ਦੇ ਵੱਲੋਂ ਇਹ ਸਮਨ ਭੇਜੇ ਗਏ ਸੀ, ਇਹਨੂੰ ਚੱਕ ਕੇ ਚੇਨਈ ਮਾਰਿਆ। ਸੋ ਇਹ ਹੈ ਜੀ ਕਿ ਹੁਣ ਬੀਜੇਪੀ ਦੇ ਹੱਥ ਦੇ ਵਿੱਚ ਹੀ ਖੇਡ ਆ ਸਾਰੀ, ਵੀ ਉਹਨਾਂ ਦਾ ਜੀ ਉਹਨਾਂ ਦਾ ਹੱਥ ਪੈਂਦਾ, ਉਹਨਾਂ ਨੇ ਉਹਨੂੰ ਉੱਥੇ ਭੇਜਤਾ। ਪਰ ਕੈਪਟਨ ਦੇ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ, ਟੱਬਰ ਦੇ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਪਰ ਕਾਂਗਰਸੀ ਇਹ ਗੱਲ ਜ਼ਰੂਰ ਕਹਿੰਦੇ ਸੀਗੇ ਕੱਲ ਵੀ ਤੇ ਅੱਜ ਵੀ, ਵੀ ਜੇ ਕੈਪਟਨ ਸਾਹਿਬ ਨੇ ਵਾਪਸ ਆਉਣਾ, ਘਰ ਵਾਪਸ ਆਉਣਾ, ਤਾਂ ਇਹਨਾਂ ਨੂੰ ਜੀ ਆਇਆਂ ਨੂੰ ਤੇ ਅਸੀਂ ਕੋਈ ਇਤਰਾਜ਼ ਨਹੀਂ ਗਾ, ਤੇ ਹਾਈ ਕਮਾਂਡ ਇਹਦੇ ਉੱਤੇ ਫੈਸਲਾ ਕਰ ਸਕਦੀ ਹੈ ਜੀ।
ਹੂੰ ਹੂੰ ਸੋ ਮਦਰਾਸ ਦੇ ਵੱਲ ਕਿਧਰੇ ਭੇਜ ਦਿੱਤਾ ਰਵੀ ਨੂੰ?
ਬਿਲਕੁਲ ਜੀ, ਬਿਲਕੁਲ।
ਅੱਛਾ, ਫਿਰੋਜ਼ਪੁਰ ਦੇ ਵਿੱਚ ਬੜੀ ਟ੍ਰੈਜਡੀ ਹੋਈ ਹੈ ਜੀ, ਉਹਦੇ ਬਾਰੇ ਸਾਨੂੰ ਦੱਸੋ।
ਸਿੰਘ ਸਾਹਿਬ, ਫਿਰੋਜ਼ਪੁਰ ਦੇ ਵਿੱਚ ਪਿੰਡ ਹੈਗਾ ਜੀ ਬਜੀਦਪੁਰ। ਬਜੀਦਪੁਰ ਪਿੰਡ ਦੇ ਵਿੱਚ ਇੱਕ ਕਿਸਾਨ ਹੈਗਾ ਜੀ, ਉਹਦਾ ਨਾਂ ਹੈ ਜਗਸੀਰ ਸਿੰਘ। ਉਹਨੇ ਖੁਦ ਨੂੰ ਗੋਲੀ ਬਾਅਦ ਚ ਮਾਰੀ, ਪਹਿਲਾਂ ਆਪਦੀ ਵਹੁਟੀ ਦੇ ਤੇ ਆਪਦੇ ਮੁੰਡੇ ਦੇ ਤੇ ਫਿਰ ਤੀਜੇ ਨੰਬਰ ਤੇ ਆਪਦੇ ਗੋਲੀ ਮਾਰ ਲਈ। ਤੇ ਤਿੰਨਾਂ ਜਣਿਆਂ ਦੀ ਹਾਲਤ ਇਸ ਵੇਲੇ ਬਹੁਤ ਗੰਭੀਰ ਆ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਜ਼ਿੰਦਗੀ ਬਚ ਜਾਵੇ ਇਹਦੀ ਅਸੀਂ ਕਾਮਨਾ ਕਰਦੇ ਹਾਂ, ਪਰ ਹਾਲਤ ਤਿੰਨਾਂ ਦੀ ਬੜੀ ਨਾਜ਼ੁਕ ਹੈਗੀ ਆ। ਹੁਣ ਆਂਢ ਗੁਆਂਢ ਵੀ ਇਹ ਗੱਲ ਕਹਿਣਾ ਜੀ ਕਿ ਇਹਨਾਂ ਦੀ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਤਣਾਅ ਵਾਲੀ ਵੀ ਗੱਲ ਹੈ ਨਹੀਂ ਸੀ ਕਦੇ, ਕੋਈ ਇਹ ਵੀ ਨਹੀਂ ਸੀਗਾ ਵੀ ਭਾਈ ਕਿਸੇ ਗੱਲੋਂ ਪਰੇਸ਼ਾਨ ਆ, ਵੀ ਪਤਾ ਨਹੀਂ ਇਹਨਾਂ ਨੇ ਆਹ ਕੁਝ ਕਿਉਂ ਕਰ ਲਿਆ ਹੋਣਾ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਹੁਣ ਤੱਕ, ਹੋ ਸਕਦਾ ਮੈਂ ਗਲਤ ਹੋਵਾਂ ਇਸ ਮਾਮਲੇ 'ਚ, ਪਰ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ ਵੀ ਇਹ ਆਲੂਆਂ ਦੀ ਖੇਤੀ ਕਰਦੇ ਤੇ ਆਲੂਆਂ 'ਚ ਘਾਟਾ ਪੈਣ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਜਿਹਦੇ ਕਰਕੇ ਪੁੱਤ ਨੂੰ ਤੇ ਘਰਵਾਲੀ ਨੂੰ ਗੋਲੀ ਮਾਰ ਕੇ ਤੇ ਫਿਰ ਖੁਦ ਨੂੰ ਗੋਲੀ ਮਾਰ ਲਈ।
ਹੂੰ ਅੱਛਾ, ਜਿੱਥੇ ਤਵਸਬੀ ਲੋਕਾਂ ਦੀ ਘਾਟ ਨਹੀਂ, ਉੱਥੇ ਬਹੁਤ ਸਾਰੇ ਸੈਕੂਲਰ ਦਾਨੀ ਲੋਕਾਂ ਦੀ ਵੀ ਘਾਟ ਨਹੀਂ। ਕਹਿੰਦੇ ਕਿ ਇੱਕ ਹਿੰਦੂ ਮੰਦਿਰ ਬਣਵਾਉਣ ਲਈ ਮੁਸਲਿਮ ਪਰਿਵਾਰ ਨੇ ਕਾਫੀ ਜ਼ਮੀਨ ਦਿੱਤੀ ਹੈ।
ਹਾਂ ਬਿਲਕੁਲ ਸਿੰਘ ਸਾਹਿਬ, ਦੇਖੋ ਜਦੋਂ ਨਾ ਭਾਰਤ ਦੇ ਵਿੱਚ ਨਫ਼ਰਤ ਦੀਆਂ ਖਬਰਾਂ, ਧਾਰਮਿਕ ਨਫ਼ਰਤ ਦੀਆਂ ਖਬਰਾਂ ਬਹੁਤ ਆਉਂਦੀਆਂ, ਉਦੋਂ ਪੰਜਾਬ ਵਰਗੇ ਸੂਬੇ ਦੇ ਵਿੱਚੋਂ ਹੀ ਇਹੋ ਜਿਹੀ ਪਿਆਰੀ ਤੇ ਇਹੋ ਜਿਹੀ ਠਾਰੀ ਵਾਲੀ ਖਬਰ ਆ ਸਕਦੀ ਜਿਹੜੀ ਕਿ ਅੰਦਰੇ ਨੂੰ ਠੰਡਕ ਦਿੰਦੀ ਆ। ਕੁਛ ਦਿਨ ਪਹਿਲਾਂ ਵੀ ਖਬਰ ਇਹੋ ਜਿਹੀ ਆਈ ਸੀ, ਉਹ ਮੈਂ ਦੱਸਦਾ, ਪਰ ਜਿਹੜੀ ਅੱਜ ਆਈ ਆ ਇਹ ਝਾਮਪੁਰ ਪਿੰਡ ਆ ਜੀ ਮੋਹਾਲੀ ਜ਼ਿਲ੍ਹੇ ਦੇ ਵਿੱਚ। ਮੋਹਾਲੀ ਦੇ ਵਿੱਚ ਇਸ ਪਿੰਡ ਦੇ ਵਿੱਚ ਤੇ ਇੱਕ ਮੰਦਿਰ ਬਣਾਉਣਾ ਤੇ ਮੰਦਿਰ ਵਾਸਤੇ ਜ਼ਮੀਨ ਹੈ ਨਹੀਂ ਗੀ, ਤੇ ਮੰਦਿਰ ਕਮੇਟੀ ਬਣੀ ਹੋਈ ਹੈ ਤੇ ਜ਼ਮੀਨ ਹੈ ਨਹੀਂ, ਤੇ ਇੱਥੇ ਇੱਕ ਮੁਸਲਿਮ ਵੀਰ ਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਜਿਹਦੇ ਕੋਲੇ ਪ੍ਰਾਪਰਟੀ ਚੰਗੀ ਹੈਗੀ ਆ। ਉਹਨੇ ਇਹਨਾਂ ਦੀ ਮੰਗ ਨੂੰ ਮੁੱਖ ਰੱਖ ਕੇ ਤਿੰਨ ਸੌ ਪੱਚੀ ਗਜ਼ ਜ਼ਮੀਨ ਜਿਹੜੀ ਕਿ ਲਗਭਗ ਅੱਸੀ ਲੱਖ ਰੁਪਏ ਦੀ ਬਣਦੀ ਆ, ਉਹ ਦਾਨ ਕਰਤੀ ਆ। ਰਜਿਸਟਰੀ ਵੀ ਕਰਵਾਤੀ ਜੀ ਮੰਦਿਰ ਦੇ ਨਾਂ ਤੇ। ਜਿਹੜੀ ਸ਼ਾਹੀ ਇਮਾਮ ਆ ਉਹਨਾਂ ਨੇ ਫਿਰ ਅੱਜ ਮੰਦਿਰ ਕਮੇਟੀ ਦੇ ਮੈਂਬਰਾਂ ਨੂੰ ਉਹ ਰਜਿਸਟਰੀ ਵੀ ਸੌਂਪਤੀ ਆ। ਮਤਲਬ ਇਹ ਆ ਕਿ ਮੁਸਲਿਮ ਪਰਿਵਾਰ ਵੱਲੋਂ ਹਿੰਦੂ ਭਾਈਚਾਰੇ ਨੂੰ ਇਹ ਜਿਹੜੀ ਜ਼ਮੀਨ ਦਿੱਤੀ ਗਈ ਆ, ਮੰਦਿਰ ਟਰਸਟ ਨੂੰ ਜ਼ਮੀਨ ਦੇ ਦਿੱਤੀ ਗਈ ਆ। ਤੇ ਇਹ ਵੀ ਗੱਲ ਕਹੀ ਵੀ ਮੰਦਿਰ ਦੇ ਬਣਾਉਣ ਦੇ ਉੱਤੇ ਜਿਹੜਾ ਖਰਚਾ ਆਊਗਾ ਉਹ ਵੀ ਅਸੀਂ ਆਪ ਦੇਵਾਂਗੇ। ਇਹ ਹੋ ਗਈ ਜੀ ਇੱਕ ਕਮਾਲ ਦੀ ਖਬਰ। ਤਿੰਨ ਦਿਨ ਪਹਿਲਾਂ ਖਬਰ ਆਈ ਜੀ ਕਿ ਮਹਿਣਾ ਪਿੰਡ ਆ ਮੋਗਾ ਦੇ ਵਿੱਚ, ਇੱਥੇ ਮੁਸਲਿਮ ਭਾਈਚਾਰੇ ਦੇ ਕੁਝ ਕੁ ਪਰਿਵਾਰ ਰਹਿੰਦੇ ਆ। ਜਿਹੜੀ ਥਾਂ ਤੇ ਉਹ ਆਪਣੇ ਮ੍ਰਿਤਕ ਨੂੰ ਦਫਨਾਉਂਦੇ ਆ ਕਬਰਸਤਾਨ ਦੇ ਵਿੱਚ, ਉਹਨੂੰ ਰਾਹ ਨਹੀਂ ਕੋਈ ਜਾਂਦਾ। ਉਹ ਹੁਣ ਕਦੇ ਖੇਤਾਂ ਦੀਆਂ ਡੰਡੀਆਂ ਦੇ ਉੱਤੋਂ ਦੀ ਜਾਂਦੇ ਆ, ਕਦੇ ਕਿਆਰਿਆਂ ਦੇ ਵਿੱਚ ਦੀ ਜਾਂਦੇ, ਜੇ ਕਿਤੇ ਖੇਤ 'ਚ ਪਾਣੀ ਲੱਗਾ ਹੋਵੇ ਫਿਰ ਬੁਰਾ ਹੋ ਜਾਂਦਾ। ਇੱਥੇ ਦੋ ਤਿੰਨ ਕਿਸਾਨਾਂ ਨੇ ਮਿਲ ਕੇ ਆਪਦੇ ਖੇਤ ਦੇ ਵਿੱਚੋਂ ਜ਼ਮੀਨ ਛੱਡਤੀ ਵੀ ਆ ਲਓ ਜੀ ਕਬਰਸਤਾਨ ਨੂੰ ਜਾਂਦੇ ਰਾਹ ਤੱਕ ਤੁਹਾਨੂੰ ਅਸੀਂ ਆਪਣੇ ਖੇਤ ਦੇ ਵਿੱਚੋਂ ਲਾਂਘਾ ਦਿੱਤਾ। ਇਹ ਵੀ ਕਮਾਲ ਹੋ ਗਈ। ਆਹ ਚਾਰ ਦਿਨ ਪਹਿਲਾਂ ਦੀ ਖਬਰ ਆ, ਧੂਰੀ ਦੇ ਲਾਗੇ ਇੱਕ ਪਿੰਡ ਆ ਮੇਰੇ ਪੁੰਨੇਵਾਲ, ਪੁੰਨਾਵਾਲ ਪਿੰਡ ਦਾ ਨਾਂ ਹੈਗਾ। ਇਸ ਪਿੰਡ ਦੇ ਵਿੱਚ ਦੋ ਹਿੰਦੂਆਂ ਦੇ ਵੱਲੋਂ ਪੰਜ ਮਰਲੇ ਜ਼ਮੀਨ ਬੜੀ ਕੀਮਤੀ ਆ, ਪੰਜ ਮਰਲੇ ਜ਼ਮੀਨ ਮਸਜਿਦ ਬਣਾਉਣ ਵਾਸਤੇ ਮੁਸਲਿਮ ਭਾਈਚਾਰੇ ਨੂੰ ਦਿੱਤੀ ਆ। ਇਹ ਮੁਸਲਿਮ ਭਾਈਚਾਰਾ ਛੇ ਕਿਲੋਮੀਟਰ ਦੂਰ ਇਬਾਦਤ ਕਰਨ ਜਾਂਦਾ, ਪਿੰਡ ਦੇ ਵਿੱਚ ਹੈ ਨਹੀਂ ਸੀ ਮਸਜਿਦ। ਪਿੰਡ ਦੇ ਕੋਲੇ ਜ਼ਮੀਨ ਵੀ ਹੈ ਨਹੀਂ, ਪੰਚਾਇਤੀ ਵੀ ਭਾਈ ਅਸੀਂ ਆਪਣੇ ਕੋਲ ਦੇ ਦਈਏ। ਸੋ ਪਿੰਡ ਦੇ ਵਿੱਚੋਂ ਕੱਲੇ ਕੱਲੇ ਘਰ ਨੇ ਪੈਸੇ ਇਕੱਠੇ ਕੀਤੇ, ਚੌਦਾਂ ਲੱਖ ਰੁਪਇਆ ਇਕੱਠਾ ਕੀਤਾ ਤੇ ਜ਼ਮੀਨ ਦਿੱਤੀ ਦੋ ਹਿੰਦੂ ਭਰਾਵਾਂ ਨੇ ਪੰਜ ਮਰਲੇ, ਤੇ ਹੁਣ ਮਸਜਿਦ ਬਣਾ ਕੇ ਸਾਰੇ ਪਿੰਡ ਨੇ ਦਿੱਤੀ ਹੈ ਜੀ।
ਟਹਿਣਾ ਜੀ, thank you, ਤੁਸੀਂ ਬਹੁਤ ਚੰਗੀਆਂ ਖਬਰਾਂ ਦਿੱਤੀਆਂ ਅੱਜ। ਬਾਕੀ ਪ੍ਰਧਾਨ ਮੰਤਰੀ ਨੇ ਕਿਹੜਾ ਤੀਰਥ ਜਿਹੜਾ ਉਹਦਾ ਉਦਘਾਟਨ ਕੀਤਾ?
ਸਿੰਘ ਸਾਹਿਬ, ਅੱਜ ਨਾ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਇੱਕ ਸੇਵਾ ਤੀਰਥ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਮਤਲਬ ਇਹ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਦਾ ਦਫ਼ਤਰ ਬਦਲ ਗਿਆ ਜੀ, ਕਹਿਣ ਦਾ ਭਾਵ ਇਹ ਆ ਨਵਾਂ ਦਫ਼ਤਰ ਬਣਿਆ ਜਿਹਨੂੰ ਅਸੀਂ ਪੀਐਮਓ ਕਹਿੰਦੇ ਆ, ਪ੍ਰਧਾਨ ਮੰਤਰੀ ਦਫ਼ਤਰ, ਨੈਸ਼ਨਲ ਸਿਕਿਉਰਿਟੀ ਕੌਂਸਲ ਸੈਕਟਰੀਏਟ ਜਿਹਨੂੰ ਅਸੀਂ ਐਨ ਐਸ ਸੀ ਐਸ ਕਹਿੰਦੇ ਆ, ਇਹ ਵੀ ਇੱਥੇ ਆ ਗਿਆ। ਕੈਬਨਿਟ ਸੈਕਟਰੀਏਟ ਇਹ ਵੀ ਇੱਥੇ ਆ। ਸੋ ਪੀਐਮਓ ਨੇ ਅੱਜ ਰਾਇਸੀਨਾ ਹਿੱਲ ਦੇ ਵਿੱਚ ਸਾਊਥ ਬਲਾਕ ਦੇ ਵਿੱਚ ਸੇਵਾ ਤੀਰਥ ਦੇ ਵਿੱਚ ਆਪਦੀ ਸਮਾਨ ਦੀ ਬਦਲੀ ਕਰ ਲਈ ਆ, ਸ਼ਿਫਟ ਇੱਥੇ ਕਰ ਲਿਆ ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਇਹਦਾ ਰਸਮੀ ਤੌਰ ਦੇ ਉੱਤੇ ਉਦਘਾਟਨ ਕੀਤਾ ਗਿਆ ਹੈ।
ਮਿਨਿਸਟਰ ਹਰਦੀਪ ਪੁਰੀ ਦੇ ਖਿਲਾਫ ਨਾਅਰੇ ਕਿਉਂ ਲੱਗੇ ਨੇ? ਇਹ ਉਹੀ ਹਰਦੀਪ ਪੁਰੀ ਨੇ ਮੇਰਾ ਖਿਆਲ ਆ ਜਿਹੜੇ ਏਵੀਏਸ਼ਨ ਦੇ ਮਿਨਿਸਟਰ ਸਨ, ਜਿਨ੍ਹਾਂ ਨੇ Vancouver ਟੂ ਅੰਮ੍ਰਿਤਸਰ ਸਾਹਿਬ ਸਿੱਧੀ ਫਲਾਈਟ ਨਹੀਂ ਸੀ ਲੱਗਣ ਦਿੱਤੀ।
ਬਿਲਕੁਲ ਜੀ, ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਇਹਨਾਂ ਨਾਲ ਪਿਛਲੇ ਦੋ ਤਿੰਨ ਦਿਨਾਂ ਤੋਂ ਵਿਵਾਦ ਚੱਲਦਾ। ਵਿਵਾਦ ਇਹ ਚੱਲਦਾ ਜੀ ਕਿ ਇਹਨਾਂ ਦਾ ਨਾਂ ਜਿਹੜਾ ਐਪਸਟੀਨ ਫਾਈਲ ਦੇ ਵਿੱਚ ਆਇਆ, ਤੇ ਇਸ ਮਾਮਲੇ ਦੇ ਉੱਤੇ ਇਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਰਾਹੁਲ ਗਾਂਧੀ ਨੇ ਇਹ ਗੱਲ ਕਹੀ ਸੀ ਕਿ ਦੇਖੋ ਜੀ, ਇਹਨਾਂ ਨੇ ਉੱਤੇ ਵੀ ਨਾਂ ਬੋਲਦਾ। ਇਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਸੀ ਕਿ ਅਸੀਂ ਅਫੀਸ਼ੀਅਲ ਤੌਰ ਦੇ ਉੱਤੇ ਭਾਵੇਂ ਜਦੋਂ ਮਰਜ਼ੀ ਮਿਲੇ ਹੋਗੇ, ਪਰ ਸਾਡੀ ਕੋਈ ਇਹੋ ਜਿਹੀ ਨੀਤ ਨਹੀਂ ਸੀ ਤੇ ਨਾ ਹੀ ਜਿਹੜਾ ਉਹ ਕੀ ਉਹਨਾਂ ਦਾ ਸੀ ਜੈਫਰੀ, ਕੀ ਕੀ ਨਾਂ ਸੀ ਜੀ, ਵੀ ਉਹ ਸਾਨੂੰ ਪਸੰਦ ਕਰਦਾ ਸੀਗਾ ਜੀ।
ਐਪਸਟੀਨ।
ਹਾਂਜੀ, ਤੇ ਉਹ ਗੱਲ ਇਹ ਜੀ ਕਿ ਇਸ ਤੋਂ ਬਾਅਦ ਮਾਮਲਾ ਵਧਿਆ। ਅੱਜ ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ ਮੁੱਦਾ ਬਹੁਤ ਵੱਡਾ ਬਣ ਗਿਆ। ਵਿਰੋਧੀਆਂ ਨੇ ਇਸ ਗੱਲ ਦੇ ਉੱਤੇ ਤੇ ਗੱਲ ਕਹੀ ਕਿ ਹਰਦੀਪ ਸਿੰਘ ਪੁਰੀ ਤੋਂ ਅਸਤੀਫਾ ਲਓ, ਆਹ ਗੱਲਾਂ ਚੱਲ ਪਈਆਂ। ਸੋ ਮਤਲਬ ਇਹ ਜੀ ਕਿ ਅੱਜ ਕੁਝ ਨਹੀਂ ਹੋਇਆ, ਨਾ ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ ਵੀ ਨਹੀਂ ਹੋਇਆ, ਰੌਲੇ ਰੱਪੇ ਦੀ ਭੇਟ ਚੜ੍ਹ ਗਈ ਜੀ ਸਾਰਾ ਕੁਝ।
ਇਹ ਪੁਰੀ ਐਪਸਟੀਨ ਦੇ ਉਸ ਆਈਲੈਂਡ ਤੇ ਗਏ ਸੀ।
ਵਿੱਚ ਜਿਹੜੇ ਜਿਹੜੇ ਫਾਈਲਾਂ ਦੇ ਵਿੱਚ ਨਾਂ ਬੋਲਦਾ ਤੇ ਜਿਹਦੇ ਕਰਕੇ ਕਾਂਗਰਸ ਨੇ ਮੁੱਦਾ ਚੁੱਕਿਆ ਜੀ।
ਹੂੰ ਤੇ ਬਾਕੀ ਆਮ ਆਦਮੀ ਪਾਰਟੀ ਦਾ ਕਿਹੜਾ ਐਮਐਲਏ ਆ ਜਿਹਦੀ ਸੁਰੱਖਿਆ ਦੇ ਵਿੱਚ ਹੋਰ ਵਾਧਾ ਕੀਤਾ ਗਿਆ?
ਜੀ ਅਸ਼ੋਕ ਪਰਾਸ਼ਰ ਪੱਪੀ ਆ ਲੁਧਿਆਣੇ ਤੋਂ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਗਿਆ। ਇਹ ਇਹਨਾਂ ਨੂੰ ਕੁਝ ਸਮਾਂ ਪਹਿਲਾਂ ਧਮਕੀਆਂ ਪਈਆਂ ਸੀ, ਜਿਹਦੇ ਕਰਕੇ ਅੱਜ ਇਹਨਾਂ ਨੂੰ ਬੁਲਟ ਪ੍ਰੂਫ ਗੱਡੀ ਦਿੱਤੀ ਆ ਤੇ ਇਹਨਾਂ ਨੂੰ ਪਤਾ ਲੱਗਾ ਜੀ ਕਿ ਅੱਜ ਸਿਕਿਉਰਿਟੀ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ। ਤੇ ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਨੂੰ ਇਹ ਹੁਕਮ ਹੋਇਆ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਭੀੜ ਭੜੱਕੇ ਵਾਲੇ ਖੇਤਰ ਦੇ ਵਿੱਚ ਨਹੀਂ ਜਾਣਾ ਜੀ।
ਸ਼੍ਰੋਮਣੀ ਕਮੇਟੀ ਦਾ ਇਹ ਕਿਹੜਾ ਅਧਿਕਾਰੀ ਸੀ ਜਿਹਨੇ ਜ਼ਮੀਨ ਵੇਚਤੀ ਐਸਜੀਪੀਸੀ ਦੀ?
ਦੇਖੋ, ਇਹਨਾਂ ਪ੍ਰਤਾਪ ਸਿੰਘ ਸਕੱਤਰ ਹੈ ਜੀ। ਪ੍ਰਤਾ ਆਪਾਂ ਪਹਿਲਾਂ ਵੀ ਆਪਣੇ red fm ਤੇ ਖਬਰ ਸਾਂਝੀ ਕੀਤੀ ਸੀ ਵੀ ਸੈਣੀ ਮਾਜਰਾ ਪਿੰਡ ਆ ਤੇ ਉਹ ਜਿਹੜਾ ਗੁਰਦੁਆਰਾ ਅੰਬ ਸਾਹਿਬ ਆ ਮੋਹਾਲੀ ਵਾਲਾ, ਉਹਦੀ ਜਿਹੜੀ ਜ਼ਮੀਨ ਆ ਉਹ ਸੈਣੀ ਮਾਜਰਾ ਪਿੰਡ ਦੇ ਵਿੱਚ ਆ ਤੇ ਕਾਫੀ ਜ਼ਮੀਨ ਸੀਗੀ ਜੀ। ਤੇ ਉਹ ਜਿਹੜੀ ਜ਼ਮੀਨ ਆ ਉਹ ਕਹਿੰਦੇ ਵੀ ਪੰਦਰਾਂ ਵੀਹ ਕਰੋੜ ਰੁਪਏ ਦੀ ਸੀਗੀ, ਪਰ ਇਹਨਾਂ ਨੇ ਘੱਟ ਭਾਅ ਦੇ ਉੱਤੇ ਤੇ ਅੰਦਰ ਖਾਤੇ ਮਿਲ ਮਿਲਾ ਕੇ ਗੁਰਦੁਆਰੇ ਦੇ ਮੈਨੇਜਰ ਨੇ ਤੇ ਕੁਝ ਕੁ ਹੋਰ ਲੋਕਾਂ ਨੇ ਵੇਚਤੀ। ਉਸ ਤੋਂ ਬਾਅਦ ਇਹਦਾ ਖੁਲਾਸਾ ਹੋ ਗਿਆ ਵੀ ਭਾਈ ਅੰਦਰ ਖਾਤੇ ਕੋਈ ਨਾ ਕੋਈ ਗੜਬੜੀ ਹੋਈ ਆ। ਤੇ ਫਿਰ ਪਤਾ ਲੱਗਾ ਜੀ ਕਿ ਜਿਹੜੇ ਧਾਮੀ ਸਾਹਿਬ ਨੇ ਤੇ ਉਹਨਾਂ ਨੇ ਉੱਥੋਂ ਦੇ ਮੈਨੇਜਰ, ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਨੂੰ ਸਸਪੈਂਡ ਵੀ ਕਰਤਾ ਸੀਗਾ, ਰਜਿੰਦਰ ਸਿੰਘ ਹੋਰਾਂ ਨੂੰ। ਫਿਰ ਸ਼ਿਕਾਇਤ ਕੀਤੀ ਤੇ ਛੇ ਜਣਿਆਂ ਦੇ ਉੱਤੇ ਪੁਲਿਸ ਨੇ ਧੋਖਾਧੜੀ ਦਾ ਪਰਚਾ ਵੀ ਦਰਜ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ, ਕਿਉਂਕਿ ਲੈਟਰ ਹੈੱਡ ਦੇ ਉੱਤੇ ਇਹਨਾਂ ਨੇ ਚਿੱਠੀ ਲਿਖ ਕੇ ਦਿੱਤੀ ਸੀ ਕਿ ਭਾਈ ਤੁਹਾਨੂੰ ਇਹ ਜ਼ਮੀਨ ਵੇਚਣ ਦਾ ਅਧਿਕਾਰ ਹੈ। ਉਹ ਰਜਿੰਦਰ ਸਿੰਘ ਤਾਂ ਗੁਰਦੁਆਰੇ ਦਾ ਮੈਨੇਜਰ ਆ, ਇਹਨਾਂ ਨੇ ਮੈਨੇਜਰ ਦੇ ਨਾਂ ਦੇ ਉੱਤੇ ਬਾਈ ਨੇਮ ਚਿੱਠੀ ਲਿਖੀ ਆ ਵੀ ਭਾਈ ਤੁਸੀਂ ਇਹ ਜ਼ਮੀਨ ਵੇਚ ਸਕਦੇ ਹੋ, ਇਹ ਪਿੰਡ ਦੀ ਢੁਕਵੇਂ ਰੇਟ ਦੇ ਉੱਤੇ ਜ਼ਮੀਨ ਵੇਚਣ ਦਾ ਤੁਹਾਡੇ ਕੋਲ ਅਧਿਕਾਰ ਹੈ। ਇਸ ਕਰਕੇ ਇਹਨਾਂ ਦਾ ਤਬਾਦਲਾ ਵੀ ਕਰ ਦਿੱਤਾ ਗਿਆ ਹੈ।
ਹੂੰ ਹੂੰ ਤੇ ਟਹਿਣਾ ਜੀ, ਜਿਹੜੇ ਰਾਧਾ ਸੁਆਮੀ ਡੇਰੇ ਦੇ ਬਾਬੇ ਨੇ, ਉਹਨਾਂ ਦੇ ਮੁਤਲਕ, ਉਹਨਾਂ ਦੀ ਲੈਂਡ ਦੇ ਮੁਤਲਕ ਇੱਕ ਵੀਡੀਓ ਇੱਕ ਪੱਤਰਕਾਰ ਨੇ ਬਣਾ ਕੇ ਪਾਈ ਹੈ। ਕਹਿੰਦੇ ਵੀ ਹਜ਼ਾਰਾਂ ਏਕੜ ਜ਼ਮੀਨ ਹੈ, ਜਿਸ ਤਰ੍ਹਾਂ ਆਪ ਜੀ ਨੂੰ ਪਤਾ, ਮੇਰਾ ਖਿਆਲ ਇਹਦੇ ਬਾਰੇ ਦੱਸਿਆ ਸੀ ਤੁਸੀਂ, ਜਿਹੜੀ ਡੇਰੇ ਨੇ ਰੋਕੀ ਹੋਈ ਹੈ, ਉਹ ਉਹਦੇ ਤੇ ਹਵਾਈ ਜਹਾਜ਼ ਉਤਰਨ ਲਈ ਉਹਨਾਂ ਨੇ ਪੱਟੀ ਵੀ ਬਣਾਈ ਹੋਈ ਹੈ, ਕਈ ਪੁਲ ਬਣਾ ਲਏ ਨੇ। ਕੀ ਕਹਾਣੀ ਆ ਉਹ? ਹੁਣ ਜਿਹੜੇ ਇਹ ਸਰਦਾਰ ਢਿੱਲੋਂ ਨੇ ਰਾਧਾ ਸੁਆਮੀ ਡੇਰੇ ਵੱਲੋਂ ਸਰਗਰਮੀ ਨਾਲ ਹੁਣ ਇਲੈਕਸ਼ਨ ਕੈਂਪੇਨ ਕਰ ਰਹੇ ਨੇ।
ਦੇਖੋ ਅਖੰਡ ਸਾਹਿਬ, ਗੱਲ ਇਹ ਜੀ ਕਿ ਜੇ ਤਾਂ ਵੇਖੀਏ ਆਪਾਂ Facebook, ਫਿਰ ਤਾਂ ਇਉਂ ਲੱਗਦਾ ਵੀ ਭਾਈ ਰਾਧਾ ਸੁਆਮੀ ਡੇਰੇ ਦੇ ਮੁਖੀ ਨੇ ਤੇ ਮੁੱਖ ਮੰਤਰੀ ਦੀ ਕੁਰਸੀ ਹਾਸਲ ਕਰ ਲੈਣੀ ਆ, ਕਿਉਂਕਿ Facebook ਤਾਂ ਭਰੀ ਪਈ ਹੈ ਇਸ ਗੱਲ ਦੇ ਨਾਲ ਵੀ ਭਾਈ ਉਹਨਾਂ ਨੂੰ ਸੀਐਮ ਕੈਂਡੀਡੇਟ ਬਣਾਊਗੀ ਬੀਜੇਪੀ, ਪਰ ਇਵੇਂ ਨਹੀਂ ਹੋਣਾ। ਮੇਰਾ ਮਨ ਇਹ ਗੱਲ ਕਹਿੰਦਾ ਵੀ ਨਾ ਤਾਂ ਉਹ ਇਵੇਂ ਕਰਨ। ਹਾਂ, ਰਾਜਨੀਤਿਕ ਲੋਕਾਂ ਦੀ ਮਦਦ ਵੱਖ-ਵੱਖ ਡੇਰੇਦਾਰ ਪਰਦੇ ਪਿੱਛੋਂ ਕਰਦੇ ਰਹੇ ਆ, ਉਹਦੇ ਤੋਂ ਨਹੀਂ ਆਪਾਂ ਕਹਿੰਦੇ ਵੀ ਨਹੀਂ, ਪਰ ਇਹ ਵੀ ਨੰਗੇ ਚਿੱਟੇ ਤੌਰ ਦੇ ਉੱਤੇ ਕੋਈ ਡੇਰੇਦਾਰ ਸਾਹਮਣੇ ਆ ਕੇ ਮੁੱਖ ਮੰਤਰੀ ਚਿਹਰਾ ਬਣੇ, ਏਦਾਂ ਤਾਂ ਹੈ ਨਹੀਂਗਾ। ਪਰ ਇੰਨੀ ਗੱਲ ਜ਼ਰੂਰ ਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਸਿਆਸੀ ਸਰਗਰਮੀਆਂ ਦੇ ਉੱਤੇ ਬੜੀਆਂ ਟਿੱਪਣੀਆਂ ਹੋਈਆਂ ਵੀ ਜੇਲ੍ਹ ਦੇ ਵਿੱਚ ਜਾ ਕੇ ਮਿਲੇ, ਬਾਅਦ ਦੇ ਵਿੱਚ ਇਹ ਗੱਲ ਕਹੀ ਵੀ ਸਾਰੇ ਦੋਸ਼ ਗਲਤ ਆ, ਫਿਰ ਬਿਕਰਮ ਮਜੀਠੀਆ ਜਾ ਕੇ ਮਿਲੇ ਅੰਦਰ ਉਹਨਾਂ ਨੂੰ ਜਾ ਕੇ ਬਿਆਸ ਦੇ ਵਿੱਚ, ਫਿਰ ਫਿਰੋਜ਼ਪੁਰ ਦੇ ਵਿੱਚ ਜਿਹੜੀ ਨਸ਼ਾ ਛੁਡਾਊ ਯਾਤਰਾ, ਨਸ਼ਿਆਂ ਦੇ ਖਿਲਾਫ ਸਰਹੱਦੀ ਖੇਤਰ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਆ, ਉਹਦੇ ਵਿੱਚ ਵੀ ਸ਼ਾਮਲ ਹੋਏ। ਸੋ ਪਿਛਲੇ ਕਈ ਦਿਨਾਂ ਦੇ ਵਿੱਚ ਬੜੀਆਂ ਸਰਗਰਮੀਆਂ ਚੱਲੀਆਂ।
ਸੋ ਗੁਲਾਬ ਸਿੰਘ ਗੁਲਾਬ ਕਟਾਰੀਆ ਦੇ ਨਾਲ ਕਾਫੀ ਘੁਲ ਮਿਲ ਗਏ ਨੇ।
ਹਾਂ ਦੇਖੋ, ਉਸ ਉਸ ਅਸੀਂ ਤਸਵੀਰ ਦੇ ਵਿੱਚ ਕੀ ਦੇਖਿਆ, ਉਹਦੇ ਵਿੱਚ ਅਸ਼ਵਨੀ ਸ਼ਰਮਾ, ਸੁਖਬੀਰ ਸਿੰਘ ਬਾਦਲ, ਗੁਲਾਬ ਚੰਦ ਕਟਾਰੀਆ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਨੂੰ ਅਸੀਂ ਯਾਤਰਾ ਕਰਦੇ ਵੀ ਦੇਖਿਆ ਤੇ ਬੰਦ ਕਮਰਾ ਮੀਟਿੰਗ ਦੀ ਗੱਲ ਵੀ ਆਈ।
ਹੂੰ ਹੂੰ ਨੌ ਸਾਲ ਦੇ ਬੱਚੇ ਦੇ ਕਤਲ ਦੀ ਕੀ ਕਹਾਣੀ ਹੈ?
ਸਾਹਿਬ, ਇਹਨਾਂ ਕਈ ਦਿਨ ਪਹਿਲਾਂ ਕਤਲ ਹੋਇਆ ਤੇ ਹਾਲੇ ਤੱਕ ਕਾਤਲ ਫੜਿਆ ਨਹੀਂ ਗਿਆ, ਜਿਹਦੇ ਕਰਕੇ ਲੋਕ ਆ ਜਿਹੜੇ ਉਹਨਾਂ ਨੇ ਹੁਣ ਇਤਰਾਜ਼ ਵੀ ਜ਼ਾਹਰ ਕੀਤਾ ਤੇ ਪੁਲਿਸ ਨੇ ਵੀਹ ਹਜ਼ਾਰ ਰੁਪਇਆ ਇਨਾਮ ਵੀ ਰੱਖਿਆ। ਲੁਧਿਆਣੇ ਦੇ ਕਾਸੂਪੁਰ ਖੇਤਰ ਦੇ ਵਿੱਚ ਇੱਕ ਬੱਚੇ ਦਾ, ਨੌ ਸਾਲ ਦੇ ਬੱਚੇ ਦਾ ਕਤਲ ਹੋ ਜਾਂਦਾ, ਉਹਦੀ ਲਾਸ਼ ਮਿਲ ਜਾਂਦੀ ਆ। ਪੁਲਿਸ ਨੂੰ ਇਹ ਵੀ ਪਤਾ ਲੱਗ ਗਿਆ ਵੀ ਭਾਈ ਇਹ ਬੰਦਾ ਕੌਣ ਆ, ਸੀਸੀਟੀਵੀ ਕੈਮਰੇ ਦੇ ਵਿੱਚ ਪਤਾ ਲੱਗ ਗਿਆ। ਪਰ ਕਮਾਲ ਦੀ ਗੱਲ ਇਹ ਜੀ ਕਿ ਇਹ ਜਿਹੜਾ ਬੰਦਾ, ਇਹਦੇ ਉੱਤੇ ਪਹਿਲਾਂ ਰੇਪ ਦਾ ਪਰਚਾ ਦਰਜ ਆ। ਪੁਲਿਸ ਨੇ ਇਹਨੂੰ ਫੜ ਲਿਆ ਸੀ ਤੇ ਇੱਕ ਦਿਨ ਇਹਨੂੰ ਲੈ ਕੇ ਆਏ ਮੈਡੀਕਲ, ਮੈਡੀਕਲ ਦੇ ਵਿੱਚੋਂ, ਕਾਲਜ ਦੇ ਵਿੱਚੋਂ ਇਹ ਆਪਦੀ ਹੱਥਕੜੀ ਲਵਾ ਕੇ ਤੇ ਪੁਲਿਸ ਦੇ ਕੋਲੋਂ ਭੱਜ ਗਿਆ ਤੇ ਤੀਜੇ ਦਿਨ ਇਹਨੇ ਬੱਚੇ ਦਾ ਕਤਲ ਕਰਤਾ। ਸੋ ਹੁਣ ਲੋਕਾਂ ਦੀ ਨਾਰਾਜ਼ਗੀ ਨੂੰ ਠੰਡੀ ਕਰਨ ਦੇ ਲਈ ਤੇ ਪੁਲਿਸ ਨੇ ਜਦੋਂ ਇਹ ਸਾਬਤ ਕਰਨਾ ਵੀ ਭਾਈ ਇਸ ਦਾ ਦਿਨ ਰਾਤ ਮਿਹਨਤ ਕਰ ਰਹੇ ਆ, ਤੇ ਵੀਹ ਹਜ਼ਾਰ ਰੁਪਏ ਦਾ ਨਾਂ ਰੱਖਿਆ, ਇਨਾਮ ਰੱਖਿਆ ਵੀ ਜਿਹੜਾ ਇਹਨੂੰ ਫੜਾਊਗਾ ਤੇ ਉਹਨੂੰ ਅਸੀਂ ਪੈਸੇ ਦੇਵਾਂਗੇ ਵੀਹ ਹਜ਼ਾਰ ਰੁਪਇਆ ਜੀ।
ਹੂੰ ਹੂੰ ਤੁਸੀਂ ਦੱਸਿਆ ਸੀ ਕੱਲ੍ਹ ਵੀ ਤਾਪਮਾਨ ਸਤਾਈ ਡਿਗਰੀ ਸੈਲਸੀਅਸ ਹੋ ਗਿਆ ਸੀ ਪੰਜਾਬ ਦੇ ਕੁਝ ਹਿੱਸਿਆਂ 'ਚ। ਅੱਜ ਮੌਸਮ ਕਿਵੇਂ ਹੈ ਜੀ ਪੰਜਾਬ ਦਾ?
ਅੱਜ ਵੀ ਸਾਢੇ ਛੱਬੀ ਸਤਾਈ ਤੱਕ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਤਾਪਮਾਨ ਰਿਹਾ ਜੀ, ਤੇ ਪੰਜਾਬ ਦੇ ਵਿੱਚ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਕੁ ਥਾਵਾਂ ਤੇ ਕਣੀਆਂ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਤੇ ਅੱਜ ਦਿਨ ਦੇ ਵੇਲੇ ਬੜੀ ਸੋਹਣੀ, ਬੜੀ ਤਿੱਖੀ ਧੁੱਪ ਨਿਕਲੀ ਆ। ਹੁਣ ਵੀ ਮੌਸਮ ਠੀਕ ਆ, ਮਤਲਬ ਠੰਡ ਗਈ। ਜੇ ਤਾਂ ਮੀਂਹ ਪੈ ਗਿਆ ਤਾਂ ਸ਼ਾਇਦ ਇੱਕ ਦੋ ਤਿੰਨ ਦਿਨ ਦੇ ਲਈ ਠੰਡ ਹੋਵੇ, ਤੇ ਜੇ ਨਹੀਂ ਤਾਂ ਫਿਰ ਸਮਝ ਲਓ ਵੀ ਗਰਮੀ ਦੇ ਵੱਲ ਅਸੀਂ ਪੈਰ ਪੱਟ ਲਿਆ ਤੇ ਹੁਣ ਤਾਪਮਾਨ ਵੱਧਦੇ ਕ੍ਰਮ ਦੇ ਵਿੱਚ ਜਾਣਾ ਜੀ।
ਅੱਛਾ ਟਹਿਣਾ ਜੀ, ਮੈਂ ਭੁੱਲ ਗਿਆ ਤੁਹਾਨੂੰ ਪੁੱਛਣਾ, ਇੱਕ ਰਾਜਪੁਰੇ ਕਹਿੰਦੇ ਥਾਣਾ ਬਣ ਰਿਹਾ, ਇਹ ਥਾਣਾ ਸਿਰਫ ਗੈਂਗਸਟਰ ਫੜਿਆ ਕਰੂਗਾ, ਇਹ ਥਾਣੇ ਦਾ ਨਾਂ ਹੀ ਗੈਂਗਸਟਰ ਥਾਣਾ ਰੱਖਿਆ?
ਨਹੀਂ ਸਿੰਘ ਸਾਹਿਬ, ਇਹਦੇ ਬਾਰੇ ਨਾ ਚਰਚਾ ਚੱਲੀ ਆ, ਕਿਉਂਕਿ ਇਹ ਗੱਲ ਕਹੀ ਸੀ ਪੁਲਿਸ ਅਧਿਕਾਰੀਆਂ ਨੇ ਕਿ ਗੈਂਗਸਟਰਾਂ ਨੂੰ ਰੱਖਣ ਵਾਸਤੇ ਵੱਖਰੇ ਥਾਣੇ ਹੋਣਗੇ, ਪਰ ਉਹ ਰਾਜਪੁਰੇ ਦੇ ਵਿੱਚ ਬਣ ਰਿਹਾ ਜਾਂ ਬਣ ਚੁੱਕਾ ਇਹਦੇ ਬਾਰੇ ਹਾਲੇ ਤੱਕ ਜਾਣਕਾਰੀ ਨਹੀਂ ਆਈ, ਪਰ ਹਾਂ ਉਹਦਾ ਖਬਰ ਇਹ ਉੜਦੀ ਆਈ ਹੈ ਜੀ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਬਹੁਤ ਧੰਨਵਾਦ ਜੀ।